ਹਾਂਜੀ, ਕੀ ਸਲਾਹ ਤੁਹਾਡੀ?
ਸਲਾਹ ਤਾਂ ਕੁਛ ਨਹੀਂ, ਬਿਲਕੁਲ ਵੀ ਨਹੀਂ ਸਲਾਹ ਤਾਂ ਕੋਈ, ਚੁੱਪ ਆ ਜੀ।
ਨਹੀਂ, ਬਦਲੀ ਲੱਗਦੀ ਸਲਾਹ, ਰਾਤ ਫੋਨ ਲਾਇਆ ਸੀ ਨਾ।
ਨਹੀਂ, ਕੋਈ ਨਹੀਂ ਸਲਾਹ ਬਿਲਕੁਲ ਵੀ ਹੈ ਨਹੀਂ।
ਪੱਕੀ ਗੱਲ ਆ ਇਹ?
ਹਾਂਜੀ ਹਾਂਜੀ।
ਫੇਰ ਫੋਨ ਆਇਆ ਸੀ?
ਨਹੀਂ, ਫਿਰ ਉਹ ਤੋਂ ਬਾਅਦ ਤੁਸੀਂ ਕੀਤਾ ਹੋਣੀ ਕੀਤਾ ਬਸ, ਉਹ ਤੋਂ ਬਾਅਦ ਤੁਹਾਨੂੰ ਅਸੀਂ ਗੱਲ ਹੀ ਨਹੀਂ, ਤੁਹਾਨੂੰ ਕਹਿ ਤਾ ਨਹੀਂ ਕਰਨੀ ਗੱਲਬਾਤ ਕੋਈ, ਬਸ ਆਪਾਂ ਨੂੰ ਹੁਣ ਗੱਲ ਹੈ ਨਹੀਂ ਗੱਲ ਕੋਈ। ਠੀਕ ਹੈ ਜੀ, ਓਕੇ ਜੀ।
ਕਾਗਜ਼ਾਂ ਦਾ ਕਿੱਦਾਂ ਕਰਨੀ, ਭਰਨੇ ਆ ਤੁਸੀਂ ਕਿ ਨਹੀਂ ਭਰਨੇ, ਕਿ ਜਾਂ ਇੱਧਰ ਫਿਰ ਮਾਰਾਂ ਗੋਲੀਆਂ ਤੁਹਾਡੇ ਕੁੜੀ ਵੱਲ?
ਨਹੀਂ ਮਾ ਨਹੀਂ ਭਰਨੇ ਜੀ, ਨਹੀਂ ਭਰਨੇ, ਕਹਿ ਤਾ ਤੁਹਾਨੂੰ ਅਸੀਂ, ਟੈਨਸ਼ਨ ਨਾ ਲਓ, ਬੇਫਿਕਰ ਹੋ ਜਾਓ।
ਤੇ ਜੇ ਭਰੇ
ਹਾਂਜੀ।
ਭਰੇ ਜੇ?
ਨਹੀਂ ਭਰਦੇ ਵੀਰੇ, ਨਹੀਂ ਭਰਦੇ, ਇਹ ਕਹਿ ਤਾ ਤੁਹਾਨੂੰ ਅਸੀਂ।
ਪੰਜ ਤਰੀਕ ਤੱਕ ਘਰੋਂ ਨਹੀਂ ਬਾਹਰ ਜਾਣਾ ਚਾਹੀਦਾ ਤੂੰ।
ਜੀ ਜੀ ਜੀ, ਬਿਲਕੁਲ ਨਹੀਂ ਜਾਂਦੇ।
ਘਰੇ ਹੀ ਆ ਨਾ ਹੁਣ ਵੀ?
ਹਾਂਜੀ, ਹੁਣ ਵੀ ਘਰੇ ਆ ਜੀ।
ਤੇ ਘਰੇ ਹੀ ਰਹਿ ਬਸ, ਆਪਦੇ ਮੁੰਡੇ ਨੂੰ ਵੀ ਘਰੇ ਹੀ ਰੱਖ।
ਓਕੇ ਜੀ, ਓਕੇ, ਬਿਲਕੁਲ ਨਹੀਂ ਜਾਂਦੇ ਬਸ, ਠੀਕ ਹੈ ਜੀ।
ਇਹ ਬਾਹਰੋਂ ਹੈ ਜੀ, ਹੈ ਬੰਦੇ ਜਾਣ ਪਛਾਣ ਹੈ ਜੀ, ਬਾਹਰੋਂ ਕੀ ਪਤਾ ਨਹੀਂ ਕੌਣ ਆ ਪ੍ਰਿੰਸ ਜੀ, ਹੈ ਬੰਦੇ ਜਾਣ ਪਛਾਣ ਆ ਜੀ। ਮੇਰੇ ਤੁਸੀਂ ਸਹਿਯੋਗ ਦਿਓ ਜੀ।
ਕਿੰਨੇ ਵਾਰੀ ਫੋਨ ਆ ਚੁੱਕਿਆ ਤੁਹਾਨੂੰ?
ਮੈਂ ਦੋ ਵਾਰੀ ਚ ਆ ਚੁੱਕਿਆ ਜੀ। ਮੇਰਾ ਪਿਓ ਬਹੁਤ ਸਹਿਮਿਆ ਪਿਆ ਜੀ, ਬਹੁਤ ਰੋਇਆ ਜੀ, ਉਹ ਮੈਨੂੰ ਘਰੋਂ ਬਾਹਰ ਜਾਣ ਨਹੀਂ ਦਿੱਤਾ। ਪਰ ਫਿਰ ਮੈਂ ਬਹੁਤ ਦਲੇਰ ਹੋ ਗਿਆ ਜੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਦਸਤਾਰ ਬੰਨ੍ਹ ਕੇ ਐਂ ਮੁੱਛਾਂ ਕੁੰਡੀਆਂ ਕਰਕੇ ਐਂ ਰਾਤ ਨੂੰ ਸੋਇਆ ਕਰਨਾ ਬਸ। ਮੈਂ ਬਹੁਤ ਦਲੇਰ ਹੋ ਗਿਆ ਜੀ ਹੁਣ।
ਉਸ ਉਸ ਦੀ ਕੋਈ ਰਿਕਾਰਡਿੰਗ ਵਗੈਰਾ ਹੋਈ ਹੈ ਤੁਹਾਡੇ ਕੋਲ ਕੋਈ?
ਹਾਂਜੀ ਹਾਂਜੀ, ਮੇਰੇ ਕੋਲ Video ਹੈਗੀ ਜੀ ਬਕਾਇਦਾ। ਬਹੁਤ ਦਲੇਰ ਹੋ ਚੁੱਕਾ ਜੀ, ਮੇਰਾ ਸਾਰਾ ਪਿੰਡ ਮੇਰੇ ਨਾਲ ਆ ਜੀ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ, ਪਿਆਰ ਨਾਲ ਪ੍ਰਿੰਸ ਕਹਿੰਦੇ ਜੀ।
ਆ ਮਨਿੰਦਰ ਜੀ, ਕੀ ਰੌਲਾ ਹੈਗਾ, ਕੀ ਪ੍ਰੋਬਲਮ ਆਈ ਹੈ?
ਮੈਨੂੰ ਬਹੁਤ ਸ਼ੌਂਕ ਆ ਜੀ ਪਿੰਡ 'ਚ ਕੰਮ ਕਰਨ ਦਾ ਜੀ। ਮੈਂ ਸਰਪੰਚੀ ਚੋਣੀਆਂ ਲੜੀਆਂ ਜੀ, ਫਾਰਮ ਭਰ ਚੁੱਕਾ ਜੀ, ਸਾਰੇ ਜਮ੍ਹਾਂ ਹੋ ਗਏ ਜੀ। ਮੈਨੂੰ ਹੁਣ ਧਮਕੀਆਂ ਆਈ ਜਾਂਦੀਆਂ ਮੇਰੇ ਮਾਂ ਪਿਓ ਨੂੰ ਜੀ ਕਿ ਤੁਹਾਨੂੰ ਮਰਾ ਦਾਂਗੇ ਜੀ, ਐਂ ਕਰ ਦਾਂਗੇ, ਜੇ ਘਰੋਂ ਬਾਹਰ ਨਿਕਲ ਗਿਆ ਜਾਨੋਂ ਮਾਰਨ ਦੀ ਧਮਕੀ ਆਈ ਜਾਂਦੀ ਜੀ। ਕਹਿੰਦੇ ਦਸ ਦਿਨ ਤੂੰ ਬਾਹਰ ਨਹੀਂ ਨਿਕਲਣਾ ਬਸ। ਅਤੇ ਮੇਰਾ
ਜਿਹੜੀ ਤੁਹਾਡੀ ਇਹ- ਜਿਹੜੀ ਇਹ ਤੁਹਾਡੀ ਰਿਕਾਰਡਿੰਗ ਹੈ ਅ, ਕੀਤੀ ਹੈਗੀ ਰਿਕਾਰਡਿੰਗ ਦੇ ਵਿੱਚ ਅ, ਕੋਈ ਕੁੜੀ ਬਾਹਰ ਰਹਿੰਦੀ ਹੈ, ਉਹਨੂੰ ਵੀ ਮਾਰਨ?
ਹਾਂਜੀ ਹਾਂਜੀ ਹਾਂਜੀ, ਧਮਕੀਆਂ ਬਹੁਤ ਆਈ ਜਾਂਦੀਆਂ, ਉਹ ਸਹਿਮੇ ਪਏ ਆ ਜੀ, ਬਹੁਤ ਬੁਰਾ ਹਾਲ ਆ ਜੀ।
ਹਾਂਜੀ, ਉਹਨਾਂ ਵੀ ਧਮਕੀ।
ਮਾਰੇ ਮਾਂ ਪਿਓ ਰੋਈ ਜਾਂਦੇ ਜੀ।
ਤੁਹਾਡੇ ਕੋਲ ਰਹਿੰਦਾ ਬਾਹਰ?
ਮੇਰੀ ਸਿਸਟਰ ਰਹਿੰਦੀ ਬਾਹਰ ਜੀ।
ਕੌਣ ਨੇ ਧਮਕੀਆਂ ਦੇਣ ਵਾਲਾ, ਕੋਈ ਪਤਾ ਹੈ?
ਉਹ ਐਂ ਨਹੀਂ ਪਤਾ ਜੀ ਸਾਨੂੰ ਕੌਣ ਦੇ ਰਿਹਾ ਜੀ, ਬਾਹਰੋਂ ਫੋਨ ਆਈ ਜਾਂਦੇ ਬਹੁਤ ਜੀ।
ਨਹੀਂ। ਇਸ ਮਾਮਲੇ ਸੰਬੰਧੀ ਕਿਤੇ ਸ਼ਿਕਾਇਤ ਕੀਤੀ ਹੈ?
ਹਾਂਜੀ, ਐਸ ਐਸ ਪੀ ਨੂੰ ਸ਼ਿਕਾਇਤ ਕੀਤੀ ਆ, ਉਹ ਵਾਅਦਾ ਕਹਿੰਦੇ ਆ ਕਿ ਤੁਹਾਡੇ ਨਾਲ ਆ, ਸਿਕਿਉਰਿਟੀ ਵੀ ਦੇਵਾਂਗੇ ਤੁਹਾਨੂੰ।
ਤੁਹਾਨੂੰ ਕੀ ਲੱਗਦਾ ਹੈਗਾ ਜਿਹੜੀ ਇਹ ਧਮਕੀਆਂ ਦਾ ਦੌਰ ਜਿਹੜਾ ਤੁਹਾਨੂੰ ਆ ਰਿਹਾ, ਕਿਹੜੇ ਨੰਬਰ ਤੋਂ ਆ ਤੇ ਕਿੱਥੋਂ ਦਾ ਕੋਈ ਲੱਗਦਾ ਕਿ ਕਿੱਥੋਂ?
ਇਹ ਕੋਈ ਬਾਹਰੋਂ ਆ ਜੀ, ਕੋਈ ਹੈ ਤਾਂ ਜਾਣ ਪਛਾਣ ਹੀ ਹੈ ਜੀ ਬੰਦੇ।
ਬਾਹਰ
ਸਾਨੂੰ ਪ ਸਾਨੂੰ ਪਤਾ ਵੀ ਹੈ ਜੀ ਕੌਣ ਆ ਜੀ।
ਬਾਹਰ ਦਾ ਨੰਬਰ।
ਅਤੇ ਸਾਡੇ ਮੇਰੇ ਨਾਲ ਆ ਪਿੰਡ ਸਪੋਰਟਰ ਸਾਰਾ, ਬਹੁਤ ਧੰਨਵਾਦ ਇਹਨਾਂ ਦਾ ਕਰਦਾ ਜੀ। ਮੈਨੂੰ ਫੋਨ ਵੀ ਆ ਰਹੇ ਆ, ਕਹਿੰਦੇ ਉੱਧਰਲੋਂ ਸਾਰੇ ਮਾਈ ਵੀ ਸਿੱਖ ਭਾਈਚਾਰਾ, ਬੋਰੀਆ ਸਿੱਖ ਭਾਈਚਾਰਾ, ਰਮਦਾਸੀਆ ਸਿੱਖ ਭਾਈਚਾਰਾ, ਅਸੀਂ ਕਹਿੰਦੇ ਕਿ ਵੋਟ ਇਹਨਾਂ ਨੂੰ ਪਾਉਣ ਨਹੀਂ ਜਾਣੀ ਨਹੀਂ ਬਸ। ਜੇ ਇਹ ਜਿੱਤ ਵੀ ਗਏ ਇਹਨਾਂ ਨੂੰ ਫਿਰ ਵੀ ਲਾਹਨਤ ਆ ਜੀ, ਜੇ ਜਾਣਗੇ ਥੂ ਥੂ ਹੋਊਗੀ ਇਹਨਾਂ ਦੀ ਸਾਰੇ ਪਾਸੇ।
ਹੁਣ ਤੁਸੀਂ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ ਚਾਹੀਦਾ ਮੈਨੂੰ ਜੀ, ਮੈਂ ਗਰੀਬ ਘਰ 'ਚ ਉੱਠਿਆ ਜੀ, ਮੈਨੂੰ ਸ਼ੌਂਕ ਆ ਪਿੰਡ 'ਚ ਕੰਮ ਕਰਨ ਦਾ ਬਸ, ਮੇਰੇ ਇਹੀ ਸ਼ੌਂਕ ਆ।
ਤੁਹਾਡੇ ਵਿਰੋਧ 'ਚ ਕੌਣ ਖੜੇ ਨੇ?
ਵਿਰੋਧ ਤਾਂ ਜੀ ਇੱਕ ਤਾਂ ਆਪਣੇ ਵਿਰੋਧ ਤਾਂ ਕੋਈ ਨਹੀਂ ਆ ਜੀ ਮੇਰਾ, ਸਾਰੇ ਮੇਰੇ ਭਾਈਚਾਰੇ ਹੀ ਜੀ।
ਠੀਕ
ਮੇਰਾ ਵਿਰੋਧ ਕੋਈ ਨਹੀਂ ਜੀ, ਮੇਰੇ ਸਾਰੇ ਭਾਈਚਾਰਾ ਵੀ, ਮੇਰੇ ਸਾਰੇ ਦਾਰਾ ਜੀ, ਉਹ ਵੀ ਮੇਰਾ ਭਾਈਚਾਰਾ ਜੀ, ਮੇਰਾ ਭਰਾ ਵੱਡਾ ਜੀ। ਅਤੇ ਜਿਹੜਾ ਮੇਰਾ ਕ ਦੂਜਾ ਹਰਜੀਤ ਸਿੰਘ ਹੈ ਜੀ, ਉਹ ਵੀ ਮੇਰਾ ਭਰਾ ਜੀ। ਮੈਂ ਇਹਨਾਂ ਦਾ ਨਹੀਂ ਵਿਰੋਧ ਕਰਨਾ ਚਾਹੁੰਦਾ ਜੀ, ਪਰ ਪਰ ਮੈਨੂੰ ਉੱਠਣ ਨਹੀਂ ਦਿੰਦੇ ਜੀ। ਬਸ ਮੇਰਾ ਇਨਸਾਫ ਚਾਹੀਦਾ ਬਸ ਮੈਨੂੰ ਜੀ।
ਠੀਕ।
ਮੇਰੀ ਆਵਾਜ਼ ਬਹੁਤ ਦੂਰ ਤੱਕ ਜਾਣੀ ਚਾਹੀਦੀ ਹੈ।
ਜੇ ਨਵੇਂ ਯੂਥ ਦਾ ਮੁੰਡਾ ਜੰਗ ਬਲੱਡ ਉੱਠਿਆ ਹੈ, ਠੀਕ ਆ, ਉਹਦੀ ਆਪ- ਆਪਣਾ ਪਿੰਡ ਦੇ ਵਿੱਚ ਸੇਵਾ ਕਰਦਾ, ਉਹਨੂੰ ਮੌਕਾ ਮਿਲਿਆ, ਸੇਵਾ ਕਰਨੀ ਚਾਹੁੰਦਾ, ਉਹਨੂੰ ਕਰਨੀ ਚਾਹੀਦੀ ਹੈ। ਜੇ ਉਹਨੂੰ ਵੋਟ ਪਾਉਣੀ ਕਿਸੇ ਨੇ ਪਾਵੇ, ਪਰ ਇਹਨੂੰ ਧਮਕੀ ਦੇਣੀ ਬਹੁਤ ਗਲਤ ਗੱਲ ਆ। ਜੋ ਸਾਡੀ ਅੱਜ ਦੀ ਸਰਕਾਰ ਬਣੀ ਆ, ਇਹ ਆਵਾਜ਼ ਪ- ਸਾਡੇ ਸੀਐਮ ਸਾਹਿਬ ਤੱਕ ਜਾਣੀ ਚਾਹੀਦੀ ਆ। ਜੋ ਕਹਿੰਦਾ ਸੀਗਾ ਕਿ ਮੇਰਾ ਹਰਾ ਪੈਨ ਮੇਰਾ ਚੰਗੇ ਕੰਮ ਲਈ ਚੱਲੂਗਾ, ਅੱਜ ਇਹ ਹਰਾ ਪੈਨ ਉਹਦਾ ਇਹ ਚੰਗੇ ਕੰਮ ਵਾਸਤੇ ਚੱਲਣਾ ਚਾਹੀਦਾ।
ਮਾਮਲਾ ਕੋਈ ਇੰਨਾ ਸੀਰੀਅਸ ਨਹੀਂ ਗਾ। ਉਸ ਨੂੰ ਇਹੋ ਕਾਲ ਆਈ ਵੀ ਤੈਨੂੰ ਅਸੀਂ ਪੇਪਰ ਤੂੰ ਨਾ ਨੋਮੀਨੇਸ਼ਨ ਪੇਪਰ ਨਾ ਭਰੀ ਵੀ ਤੈਨੂੰ ਮਤਲਬ ਇਹਨੂੰ ਡਰਾਇਆ ਧਮਕਾਇਆ ਗਿਆ ਵਾ। ਅਤੇ ਕੱਲ੍ਹ ਫੇਰ ਉਹਨੂੰ ਕਾਲ ਆਈ ਸੀ। ਅਜੇ ਸਾਨੂੰ ਕਲੀਅਰ ਨਹੀਂ ਪਤਾ ਵੀ ਕਿੰਨੇ ਕਿਹੜੇ ਟਾਈਮ 'ਤੇ ਆਈ, ਕਿਹੜੇ ਨਹੀਂ। ਕਾਲ ਆਈ ਸੀ ਵੀ ਇਸੇ ਸੰਬੰਧ ਵਿੱਚ ਵੀ ਤੂੰ ਆਪਣਾ ਨੋਮੀਨੇਸ਼ਨ ਪੇਪਰ ਨਾ ਭਰੀ, ਅਤੇ ਉਹਦੇ ਸੰਬੰਧ 'ਚ ਅਸੀਂ ਵੈਰੀਫਾਈ ਕਰਨ ਰਹੇ ਹਾਂ। ਤੇ ਕੋਈ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਕੌਣ ਆ ਸਰ, ਕਿਹੜੇ ਪਿੰਡ ਦਾ ਰਹਿਣ ਵਾਲਾ?
ਪਿੰਡ ਦਾ ਤਾਂ ਜੇ ਕੋਈ ਪਤਾ ਨਹੀਂ ਲੱਗਿਆ।
ਨਹੀਂ, ਜਿਹਨੂੰ ਕਾਲ ਆਈ ਹੈ?
ਉਹਦਾ ਨਾਮ ਆ ਆਪਣਾ ਮਨਿੰਦਰ ਸਿੰਘ ਦਾ ਨਾਂ ਜੀ, ਆਜ਼ਾਦ ਉਮੀਦਵਾਰ ਆ, ਹਾਂਜੀ, ਕੋਟਕਪੂਰੇ ਤੋਂ।
ਮਨਿੰਦਰ ਸਿੰਘ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾਏਗੀ ਜਿਹੜੀ?
ਸਾਡੇ ਵੱਲੋਂ ਜਿਹੜੀ ਕਾਲ ਆ ਉਹਨੂੰ ਚੰਗੀ ਤਰ੍ਹਾਂ ਟਰੇਸ ਕਰਕੇ ਫਿਰ ਉਹ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਹਾਂ, ਸੀਰੀਅਸਲੀ ਕੀਤੀ ਜਾਊ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਗੀ।